ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਆਪਣਾ ਮਣੀ ਲੋਪੋ। ਆਜੋ ਮਿੱਤਰੋ, ਇਹ ਵੀਡੀਓ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ ਤੇ ਇਹ ਬੱਧਨੀ ਕੰਮ ਆਪਾਂ ਪਹਿਲਾਂ ਜਿਹੜਾ ਸ਼ੁਰੂ ਕੀਤਾ ਸੀ, ਹੌਲੀ ਹੌਲੀ ਉਹ ਆਖਰੀ ਪੜਾਹਾਂ ਤੇ ਪਹੁੰਚਦਾ ਹੋਇਆ ਤੇ ਤਕਰੀਬਨ ਅੱਜ ਜਾਂ ਆਪਣਾ ਨਿਬੜ ਜੂਗਾ। ਇੱਕ ਸੱਬੇ ਦਾ ਗਾਣਾ ਨਾ, ਲੋਹੜੀ ਤੇ ਦੀਵਾਲੀ ਵੀ ਦਿਹਾੜੀ ਜਾਂਦੇ ਆ। ਆਪਾਂ ਵੀ ਲੋਹੜੀ ਦੀਵਾਲੀ ਤੇ ਬਈ ਦਿਨ ਬਦਲਣ ਦੀ ਖਾਤਰ ਲੋਹੜੀ ਦੀਵਾਲੀ ਦਿਹਾੜੀ ਕਰੀਦੀ ਆ, ਐ ਛੁੱਟੀ ਨਹੀਂ ਮਾਰੀਦੀ। ਆਥਣੇ ਟਾਈਮ ਨਾਲ ਜਾ ਕੇ ਜ਼ਰੂਰ ਤਿਉਹਾਰ ਮਨਾਈ ਦਈਦਾ। ਆਹ ਦੇਖੋ ਮਿੱਤਰੋ, ਬੱਧਨੀ ਕੰਮ ਆਪਣਾ ਜਿਹੜਾ ਰਹਿ ਗਿਆ ਅੱਜ ਅੱਧੇ ਦਿਨ ਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ। ਕੰਮ ਕਰਵਾਉਣ ਵਾਸਤੇ ਸੰਪਰਕ ਜ਼ਰੂਰ ਕਰੋ ਆਪਣੇ ਨਾਲ, ਮੇਹਨਤੀ ਮੁੰਡੇ ਪੇਜ ਹੈ ਜੀ। ਹਾਂਜੀ ਮਿੱਤਰੋ, 2 ਫੁੱਟ ਪੱਟ ਕੇ ਆਹ ਜਿਹੜੀ ਪੈਪ ਆ ਨਾ, ਇਹ 2 ਫੁੱਟ ਦੀ ਵੱਢੀ ਵੀ ਆ ਆਪਣੀ ਪੂਰੇ ਦੀ, ਤੇ 2 ਫੁੱਟ ਤੋਂ ਦੋ ਰਦੇ ਉੱਤੇ ਆ ਜਿਹੜੀ ਆਪਾਂ ਮਿੱਟੀ ਪੱਟ ਕੇ ਕੁੱਟੀ ਜਾਂਦੇ ਹਾਂ। ਥੱਲੇ ਡੇਢ ਦਾ ਰਦਾ ਚੱਲ ਪੈਂਦਾ ਏ। ਉਦੋਂ ਬਾਅਦ 'ਚ 6-6 ਇੰਚ ਮਿੱਟੀ ਪਾ ਕੇ ਆਪਾਂ ਦੁਬਾਰੇ ਕੁੱਟ ਕੇ, ਆਹ ਲਓ ਜੀ, ਤਿੰਨ ਰਦੇ ਤਿਆਰ ਕਰਨ ਵਾਲੀ ਰਹਿ ਗਈ ਮਿੱਟੀ। ਇਹਦੇ ਥੱਲੇ ਕਲੀ ਖਿਲਾਰ ਕੇ ਤੇ ਉੱਤੇ ਮਿੱਟੀ ਪਾ ਕੇ ਇਹ ਹੁਣ ਟੌਪ ਤੇ ਕਰ ਦਿਆਂਗੇ। ਕਰ ਦਿਓ ਵੀਡੀਓ ਨੂੰ ਸ਼ੇਅਰ।